ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਜਾਣਾ ਆ ਫਾਰਮੇਸੀ। ਤੇ ਫਾਰਮੇਸੀ ਆਪਾਂ ਕੀ ਲੈ ਕੇ ਆਉਣਾ, ਤੁਹਾਨੂੰ ਪਤਾ ਹੀ ਹੁੰਦਾ ਸਾਰਿਆਂ ਨੂੰ। ਫਾਰਮੇਸੀ ਤੋਂ ਲੈ ਕੇ ਆਉਣੀ ਆਪਾਂ ਦਵਾਈ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਫਾਰਮੇਸੀ 'ਚ ਕਿੱਦਾਂ ਜਾਣਾ ਤੇ ਕਿਵੇਂ ਆਪਾਂ ਦਵਾਈ ਲੈ ਕੇ ਆਉਣੀ ਆ। ਤੇ ਚਲੋ, ਨਦਰ ਵੀ ਚੱਲਿਆ ਮੇਰੇ ਨਾਲ, ਬਣੇ ਰਹੋ ਮੇਰੇ ਵਲੌਗ ਦੇ ਨਾਲ ਤੇ ਆ ਚੱਲੀਏ।
ਅੱਜ ਤੋਂ ਲੈ ਕੇ ਆਉਣਾ।
ਜੀ, ਆਪਾਂ ਹੋ ਚੱਲੇ ਆ ਰੈਡੀ ਤੇ ਹੁਣ ਆਪਾਂ ਚੱਲਦੇ ਆ ਫਾਰਮੇਸੀ 'ਚ, ਫਾਰਮੇਸੀ 'ਚ ਦਵਾਈ ਲੈਣ ਵਾਸਤੇ। ਤੇ ਆ ਨਦਰ, ਇਹਦੀ ਸੁਣ ਲਓ, ਇਹਦੀ ਸੁਣ ਲਓ। ਹਾਂਜੀ।
ਅੱਜ ਟੋਏ ਲੈ ਕੇ ਆਉਣਾ। I goodbye, take care.
ਇਹ ਟੋਏ ਲੈ ਕੇ ਆਉਣਾ, ਟੋਏ ਬਸ, ਹੋਰ ਕੋਈ ਗੱਲ ਨਹੀਂ ਆਉਂਦੀ, ਟੋਏ। ਚਲੋ ਘਰੋਂ ਨਿਕਲੋ ਤੇ ਟੋਏ, ਹੋਰ ਕੋਈ ਫਾਇਦਾ, ਘਰੋਂ ਨਿਕਲਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਘਰੋਂ ਬਾਹਰ ਨਿਕਲੋ ਤੇ ਟੋਏ, ਟੋਏ, ਟੋਏ। ਚਲੋ ਹੁਣ ਚੱਲਦੇ ਹਾਂ ਆਪਾਂ ਬਾਹਰ, ਬਾਹਰ।
ਬਾਹਰ ਟੋਏ।
ਹਾਂਜੀ, ਬਾਹਰ ਟੋਏ ਲੈਣ ਚੱਲੇ ਹਾਂ ਅਸੀਂ। ਜਾਣਾ ਤਾਂ ਅਸੀਂ ਦਵਾਈ ਲੈਣ ਆ, ਪਰ ਨਾ, ਕੇਅਰਫੁਲ। ਹੁਣ ਅਸੀਂ ਚੱਲੇ ਹਾਂ ਬਾਹਰ। ਹੁਣ ਅਸੀਂ ਚੱਲੇ ਹਾਂ। ਆਹੋ, ਹੁਣ ਅਸੀਂ ਟੋਏ ਨਹੀਂ ਲੈ ਕੇ ਆਉਣੀ, ਅਸੀਂ ਲੈ ਕੇ ਤਾਂ ਦਵਾਈ ਆਉਣੀ ਆ। ਤੇ ਹੁਣ ਇਹਨੂੰ ਕਾਹਲੀ ਪਈ ਹੈ ਕਿ ਮੈਂ ਟੋਏ ਲੈਣੇ। ਟੋਏ ਵਾਲੀ ਉੱਥੇ ਕੋਈ ਸ਼ਾਪ ਨਹੀਂ ਹੈਗੀ, ਉੱਥੇ ਸਿਰਫ ਦਵਾਈਆਂ ਮਿਲਦੀਆਂ ਨੇ ਤੇ ਦਵਾਈ ਲੈਣ ਜਾਣਾ ਸੀ। ਤੇ ਬਣੇ ਰਹੋ ਮੇਰੇ ਵਲੌਗ ਦੇ ਨਾਲ। ਆਪਾਂ ਚੱਲਦੇ ਆ ਸ਼ਾਪ ਤੇ, ਮਤਲਬ ਕਿ ਮੈਡੀਕਲ ਸ਼ਾਪ ਤੇ। ਮੈਡੀਕਲ ਕਿੱਦਾਂ ਲੈਣੀ ਆਪਾਂ ਉੱਥੇ ਜਾ ਕੇ ਆ ਜਾਓ, ਕਿਉਂਕਿ ਆਪਾਂ ਡਾਕਟਰ ਆਪਣੇ ਨੂੰ ਕਹਿ ਦਿੱਤਾ ਸੀਗਾ ਤੇ ਉਹਨੇ ਆਪਣੇ ਜਿਹੜੀ ਉਹ ਹੁੰਦੀਆਂ ਨੇ ਸਲਿੱਪ ਜਿਹੀ ਦਵਾਈ ਵਾਲੀ, ਲਿਖ ਕੇ ਉਹ ਉਹਨਾਂ ਨੂੰ ਸੈਂਡ ਕਰਤੀ ਸੀ। ਤੇ ਆਪਾਂ ਹੁਣ ਉਹ ਲੈ ਕੇ ਆਉਣੀ ਆ, ਕਿਉਂਕਿ ਪਹਿਲਾਂ ਉਹ ਬੰਦ ਸੀਗੀਆਂ। ਤੇ ਇਸ ਕਰਕੇ ਹੁਣ ਆਪਾਂ ਚੱਲਦੇ ਹਾਂ। ਆਹ ਦੇਖੋ, ਸਾਡੇ ਬਾਹਰ ਦੇਖ ਸਕਦੇ ਆ, ਇੱਥੇ ਕੰਮ ਚੱਲਦਾ ਪਿਆ। ਆਹ ਦੇਖੋ ਕਿੰਨੀਆਂ ਗੱਡੀਆਂ ਗੱਡੀਆਂ ਖੜੀਆਂ ਇੱਧਰ, ਕਿਉਂਕਿ ਉਹ ਆ ਪਲੈਸਟਰ ਆ। ਤੇ ਹੁਣ ਅਸੀਂ ਚੱਲੇ ਹਾਂ ਬਾਹਰ, ਮੌਸਮ ਠੀਕ ਆ, ਇੰਨੀ ਗਰਮੀ ਨਹੀਂ ਹੈਗੀ। ਤੇ ਬਣੇ ਰਹੋ ਵਲੌਗ ਦੇ ਨਾਲ। ਆਹ ਇੱਥੇ ਸਾਡੇ ਇੱਕ ਸ਼ਾਪ ਆ, ਆਹ ਵਾਲੀ ਫੁੱਲ ਸਰਵਿਸ ਵਾਲੀ, ਤੇ ਇੱਥੋਂ ਸਾਡੇ ਮਿਲ ਜਾਂਦਾ ਆ ਮਤਲਬ ਕਿ ਹੋਲਸੇਲ ਤੇ ਸਮਾਨ, ਜਿੱਦਾਂ ਕਿ ਰੈਸਟੋਰੈਂਟ ਵਾਲੇ ਯਾਰ ਵਗੈਰਾ ਲੈ ਕੇ ਜਾਂਦੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਫਾਰਮੇਸੀ ਸਟੋਰ ਤੇ। ਹਾਂ, ਪਿੱਛੇ ਗੱਡੀਆਂ ਨੇ ਤੇ ਹੁਣ ਅਸੀਂ ਚੱਲੇ ਆਂ ਦੋਨੇ, ਮੈਂ ਤੇ ਨਦਰ। ਨਦਰ ਮੇਰੇ ਨਾਲ। ਟੋਇਸ ਪਤਾ ਨਹੀਂ ਉੱਥੇ ਹੈਗੇ ਕਿ ਨਹੀਂ ਹੈਗੇ, ਪਰ ਅਸੀਂ ਦਵਾਈ ਤੇ ਲੈ ਕੇ ਆਉਣੀ ਆ ਤੇ ਦਵਾਈ ਲੈ ਕੇ ਆਉਂਦੇ ਆ ਤੇ ਨਾਲੇ ਇੱਕ ਗੇੜਾ ਕੱਢ ਕੇ ਆਉਣਾ ਬਾਹਰ। ਤੇ ਬਸ ਕੁਛ ਦਿਨ ਰਹਿ ਗਏ ਨੇ, ਫਿਰ ਅਸੀਂ ਕੰਮ ਤੇ ਵੀ ਜਾਣਾ ਆ ਤੇ ਫਿਰ ਸਾਡਾ ਡੇਲੀ ਦੀ ਰੂਟੀਨ ਕੰਮ ਤੋਂ ਘਰ, ਘਰ ਤੋਂ ਕੰਮ। ਤੇ ਇਸ ਕਰਕੇ ਮੈਂ ਕਿਹਾ ਚੱਲ ਅੱਜ ਦੀ ਇੱਕ ਵੀਡੀਓ ਹੋਰ ਤੁਹਾਨੂੰ ਪਾ ਦਿੱਤੀ ਜਾਵੇ। ਉਸ ਤੋਂ ਬਾਅਦ ਤਾਂ ਫਿਰ ਕੰਮ ਸ਼ੁਰੂ ਹੋ ਜਾਣਾ ਆ, ਅਗਲੇ ਨੈਕਸਟ ਵੀਕ ਕੰਮ ਤੇ ਜਾਣਾ ਆ ਤੇ ਫਿਰ ਕੰਮ 'ਤੇ ਬੰਦਾ ਬਿਜ਼ੀ ਹੋ ਜਾਂਦਾ, ਫਿਰ ਵਲੌਗ ਬਣਾਉਣ ਦਾ ਥੋੜ੍ਹਾ ਜਿਹਾ ਟਾਈਮ ਨਹੀਂ ਮਿਲਦਾ। ਤਾਂ ਚਲੋ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਵੀਕ 'ਚ ਇੱਕ ਜਾਂ ਦੋ ਵੀਡੀਓ ਪਾਇਆ ਕਰਾਂਗੇ ਤੁਹਾਨੂੰ। ਤੇ ਚਲੋ ਫਿਰ ਆਜੋ ਚੱਲੀਏ ਹੁਣ ਆਪਾਂ ਮੈਡੀਕਲ ਸ਼ਾਪ ਤੇ। ਇੱਧਰ ਆ ਜੰਗਲ ਹੀ ਜੰਗਲ ਆ, ਦੇਖ ਸਕਦੇ ਆ ਤੁਸੀਂ। ਇੱਥੇ ਦੇਖੋ ਕੁੜੀਆਂ ਮੁੰਡੇ ਬੈਠੇ ਨੇ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ। ਇੱਥੇ ਵਾਲਾ ਆ ਜਿਹੜਾ ਡਸਟਬਿਨ ਜਿਹਾ ਨਾ, ਇਹਦੇ 'ਚ ਆਪਾਂ ਨਾ ਜਿੱਦਾਂ ਕਿ ਆਪਣੇ ਪੁਰਾਣੇ ਕੱਪੜੇ ਹੁੰਦੇ, ਆਪਾਂ ਪਾਉਂਦੇ ਨਹੀਂ ਹੈਗੇ, ਥੋੜ੍ਹੇ ਪੁਰਾਣੇ ਹੋ ਜਾਂਦੇ, ਉਹ ਆਪਾਂ ਇਹਦੇ 'ਚ ਸਿੱਟ ਦਿੰਦੇ ਆ ਤੇ ਫਿਰ ਇੱਥੋਂ ਕੱਢ ਕੇ ਲੈ ਜਾਂਦੇ ਨੇ ਜਿੱਦਾਂ ਕਮੂਨੇ ਵਾਲੇ। ਤੇ ਆਹ ਉੱਧਰ ਪਾਰਕ ਆ, ਇੱਧਰ ਪਾਰਕ ਆ। ਤੇ ਹੁਣ ਆਪਾਂ ਜਾਣਾ ਹੈ ਇੱਧਰ ਨੂੰ। ਤੇ ਹੁਣ ਇੱਧਰ ਆਪਾਂ ਰੋਡ ਕ੍ਰੋਸ ਕਰਦੇ ਆ ਨਾ ਤੇ ਦਾਈ। ਹੁਣ ਚੱਲੀਏ ਛੇਤੀ ਛੇਤੀ ਅਸੀਂ। ਉਹ ਸਾਹਮਣੇ ਉੱਥੇ ਫਾਰਮੇਸੀ ਸਟੋਰ ਆ। ਹਾਂ, ਇੱਥੇ ਸਿਨੇਮਾ ਵੀ ਹੈਗਾ, ਪਰ ਖੁੱਲ੍ਹਦਾ ਕਦੇ ਨਹੀਂ ਹੈਗਾ। ਤੇ ਹੁਣ ਅਸੀਂ ਚੱਲੇ ਆ ਦਵਾਈ ਵਾਲੀ ਦੁਕਾਨ ਤੇ। ਤੇ ਹਾਂਜੀ, ਆਹੋ। ਤੇ ਹੁਣ ਆਪਾਂ ਚੱਲਦੇ ਆ ਇੱਧਰ ਨੂੰ। ਤੇ ਨਦਰ ਨੂੰ ਤਾਂ ਬਸ ਇੱਕੋ ਹੀ ਚੀਜ਼, ਬਸ ਜਿਹੜੀ ਚੀਜ਼ ਦਿਮਾਗ 'ਚ ਫਿੱਟ ਕਰ ਲੈਂਦਾ ਨਾ, ਉਹਨੂੰ ਨਹੀਂ ਭੁੱਲਦਾ ਹੈਗਾ। ਤੇ ਬਸ ਇੱਕੋ ਚੀਜ਼, ਟੁਆਏ ਲੈ ਕੇ ਆਉਣੇ, ਟੁਆਏ ਲੈ ਕੇ ਆਉਣੇ। ਤੇ ਚੱਲੇ ਤਾਂ ਅਸੀਂ ਹੋਰ ਕੁਛ ਲੈਣ ਆ, ਤੇ ਇਹਨੂੰ ਟੁਆਏ ਦੀ ਹੋਈ ਆ। ਤੇ ਅਸੀਂ ਪਹੁੰਚ ਚੱਲੇ ਆ, ਬਸ ਕੁਛ ਹੀ ਸੈਕਿੰਡ ਦੀ ਗੱਲ ਆ, ਤਾਂ ਅਸੀਂ ਪਹੁੰਚ ਚੱਲੇ ਆ ਫਾਰਮੇਸੀ 'ਚ। ਤੇ ਚਲੋ ਆ ਜਾਓ ਫਿਰ ਚੱਲੀਏ ਫਾਰਮੇਸੀ ਦੇ ਅੰਦਰ। ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਫਾਰਮੇਸੀ ਦੇ ਅੰਦਰ। ਆਪਾਂ ਲੈਣੀ ਇੱਥੇ ਦਵਾਈ। ਤੇ ਤੁਸੀਂ ਵੀ ਬਣੇ ਰਹੋ ਸਾਡੇ ਵਲੌਗ ਦੇ ਨਾਲ। ਨਦਰ ਆ ਰਿਹਾ ਮੇਰੇ ਨਾਲ, ਨਦਰ ਮੇਰੇ ਨਾਲ ਆ। ਤਾਂ ਆਪਾਂ ਤੁਹਾਨੂੰ ਥੋੜ੍ਹਾ ਫਾਰਮੇਸੀ ਦਾ ਵਿਊ ਦਿਖਾਉਂਦੇ ਹਾਂ ਅੰਦਰਲੀ ਸਾਈਡ ਦਾ ਕਿੱਦਾਂ ਦਾ ਆ। ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਹਾਂ, ਦੇਖੋ ਕਿੰਨੀ ਇੱਥੇ ਭੀੜ ਲੱਗੀ ਹੋਈ ਆ, ਉਹ ਵੀ ਦਿਖਾਉਣਾ ਤੁਹਾਨੂੰ। ਅੰਦਰ ਦਾ ਵਿਊ ਕੁਛ ਇੱਦਾਂ ਦਾ ਆ, ਤੁਸੀਂ ਦੇਖ ਸਕਦੇ ਆ। ਆਹ ਵਾਲੇ ਦਵਾਈਆਂ ਹੀ ਦਵਾਈਆਂ ਪਈਆਂ ਇੱਧਰ, ਹਰ ਤਰ੍ਹਾਂ ਦੀ, ਜੋ ਮਰਜ਼ੀ ਲੈ ਲਓ ਇੱਥੇ। ਔਰ ਉਹ ਉੱਥੇ ਦਵਾਈ ਹੁੰਦੀ, ਉੱਥੇ ਕਾਸੇ ਤੇ ਖੜ੍ਹਨਾ ਆਪਾਂ, ਨੰਬਰ ਲੈਣਾ, ਉਸ ਤੋਂ ਬਾਅਦ ਆਪਣੀ ਵਾਰੀ ਆਊਗੀ। ਤੇ ਉਹ ਦੇਖ ਸਕਦੇ ਆ ਤੁਸੀਂ, ਆਹ ਨਦਰ ਆ ਰਿਹਾ। ਹਾਂ, ਨਦਰ ਨੂੰ ਹੋਰ ਕੋਈ ਗੱਲ ਨਹੀਂ, ਬਸ ਇੱਕੋ ਹੀ ਚੀਜ਼ ਆ, ਟੋਏ, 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 ਟੋਏ। ਆਹ ਦੇਖ ਸਕਦੇ ਆ ਤੁਸੀਂ। ਹੁਣ ਆਪਾਂ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਪਏ ਆ। ਜਦੋਂ ਆਪਣੀ ਵਾਰੀ ਆ ਗਈ, ਫਿਰ ਆਪਾਂ ਲੈ ਕੇ ਦਵਾਈ ਤੇ ਚੱਲਦੇ ਆ ਘਰ। ਆਹ ਟੋਇਸ ਤੇ ਪੀਕੋਲ ਬੱਚਿਆਂ ਦਾ ਆਇਆ, ਪੀਕੋਲ। ਨੋ, ਗ੍ਰਾਂਦਿਆਂ ਦਾ ਨਹੀਂ ਹੈ, ਇਹ ਦਵਾਈ ਆ ਸਾਰੇ ਨਿੱਕੇ ਬੱਚਿਆਂ ਦੀ। ਇਹ ਦਵਾਈ ਆ ਨਿੱਕੇ ਬੱਚਿਆਂ ਦੀ। ਤੇ ਇਹਨੂੰ ਬਸ ਨਦਰ ਨੂੰ ਤੇ ਇੱਕੋ ਚੀਜ਼ ਚਾਹੀਦੀ ਆ। ਤੁਸੀਂ ਦੇਖ ਸਕਦੇ ਆ, ਆਪਾਂ ਅੰਦਰ ਆ ਗਏ ਆ। ਤੇ ਹੁਣ ਆਪਾਂ ਲੈਂਦੇ ਆ ਆਪਾਂ ਦਵਾਈ ਤੇ ਫਿਰ ਆਪਾਂ ਚਲੋ ਚੱਲੀਏ ਆਪਣੀ ਵਾਰੀ ਤੇ, ਇੰਤਜ਼ਾਰ ਕਰੀਏ ਆਪਣੀ ਵਾਰੀ ਦਾ। ਤੁਸੀਂ ਦੇਖ ਸਕਦੇ ਆ ਇੱਥੇ ਅੰਦਰਲੀ ਸਾਈਡ ਤੇ ਆਹ ਦਵਾਈਆਂ ਹੀ ਦਵਾਈਆਂ ਪਈਆਂ ਨੇ। ਇੱਧਰ ਨਦਰ ਆ, ਇੱਧਰ ਨਦਰ ਆ। ਆਹੋ, ਬੋਲ ਉਹਨੇ ਟੋਏ ਹੈਗਾ ਕਿ ਨਹੀਂ ਹੈਗਾ? ਟੋਏ ਨਹੀਂ ਹੈਗਾ, ਇੱਥੇ ਦਵਾਈਆਂ ਮਿਲਦੀਆਂ ਨੇ ਪੁੱਤਰ। ਆਹੋ, ਬੋਲਦੇ ਆ ਟੋਏ ਹੈਗਾ ਕਿ ਨਹੀਂ ਹੈਗਾ। ਚਲੋ ਜੀ, ਹੁਣ ਸਾਡੀ ਵਾਰੀ ਆਉਣ ਵਾਲੀ ਆ ਤੇ ਮਿਲਦੇ ਆ ਆਪਾਂ ਕਾਸੇ ਤੇ ਜਾ ਕੇ। ਟੋਏ ਦੇ ਵਾਸਤੇ ਇਹਨੂੰ ਟੋਏ ਦੀ ਪਈ ਆ ਇਹਨੂੰ। ਆਹ ਜਿਹੜਾ ਹੈਗਾ ਇੱਧਰ ਸੀ।
ਚਲੋ ਹੁਣ ਜੀ ਆਪਾਂ ਲੈਣ ਲੱਗੇ ਆਪਣੀ ਦਵਾਈ, ਆਪਣੇ ਡਾਕਟਰ ਨੇ ਸੈਂਡ ਕਰਤੀ ਸੀ, ਉਹ ਲੈਣ ਲੱਗੇ ਹੁਣ। ਆਹ ਦੇਖੋ ਇੱਥੇ ਕਿੱਦਾਂ ਦੀ ਦਵਾਈ ਆ, ਆਹ ਤੁਸੀਂ ਦੇਖ ਸਕਦੇ ਆ ਇੱਥੇ। ਇੱਥੇ ਹਰ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਆ, ਪਰ ਡਾਕਟਰ ਦੀ ਪਰਮਿਸ਼ਨ ਦੇ ਨਾਲ। ਇੱਕ ਆਹ ਕਾਰਡ ਹੁੰਦਾ ਆ, ਆਹ ਕਾਰਡ ਦੇਣਾ ਪੈਂਦਾ ਤੇ ਉਹ ਦੇ ਕੇ ਫਿਰ ਆਪਾਂ ਦਵਾਈ ਲੈਂਦੇ ਹਾਂ।
Originali o generici?
Originale.
Cioè Metforal e Totalip.
Sì.
Ok, originali, quelli Più c'hai Forxiga e la puntura, quella per il diabete.
Sì, originali, sì, originali. Quale?
L'insulina.
Insulina no, non mi serve l'insulina.
Però te l'ha prescritta.
Però ce l'hai come che a casa?
Però ormai certo l'hai fatta, prendila. Perché questo non possiamo fare il reso, prendila.
Ah. E qual è la ricetta?
È qua.
Ah, sì, va bene, fai vedere.
Vuoi vedere la ricetta?
No, medicine.
Ah, certo.
ਹਾਂਜੀ।
ਲੈ ਕੇ ਆਉਂਦਾ?
ਆਂਟੀ ਟੋਏ ਨਹੀਂ ਲੈ ਕੇ ਆਉਂਦੀ, ਆਂਟੀ ਕਹਿੰਦੀ ਦਵਾਈ ਲੈ ਕੇ ਆਉਂਦੀ, ਪਹਿਲਾਂ ਤੁਹਾਨੂੰ ਦਿੰਦੀ ਆ। ਤੇ ਹੁਣ ਆਪਾਂ ਲੈਂਦੇ ਆ ਦਵਾਈ ਤੇ ਫਿਰ ਦਵਾਈ ਲੈ ਕੇ ਨਾ ਫਿਰ ਤੁਹਾਨੂੰ ਮਿਲਦੇ ਆ।
ਟੋਏ।
ਲੈ ਕੇ ਆਉਂਦੀ ਆਂਟੀ?
ਟੋਏ ਲੈ ਕੇ।
ਬਸ ਇਹਨੂੰ ਟੋਏ ਦਾ ਹੀ ਆ। Sì, va bene. E ce l'hai come che è strisce, stick?
Devi prendere il materiale diabetico per il mese?
Sì, sì. ਹਾਂਜੀ। ਟੋਇਜ਼ ਨਹੀਂ ਹੈਗੇ, ਆਹ ਦਵਾਈ ਆ। ਇਤਨੀ ਹਮਾਰੀ ਦਵਾਈ ਹੈ, ਦੇਖ ਸਕਦੇ ਹੋ ਤੁਸੀਂ। ਆਹ ਦਵਾਈ ਆਪਾਂ ਲੈ ਲਈ ਆ ਤੇ ਇਸ ਕਰਕੇ ਥੋੜ੍ਹਾ ਬੋਲਣਾ ਆਪਾਂ ਘੱਟ ਆ ਤੇ ਬੋਲਣਾ ਘੱਟ ਆ, ਇਸ ਕਰਕੇ ਆਪਾਂ ਇੱਧਰ ਨਜ਼ਰ ਵਾਲਾ ਕੈਮਰਾ ਘੁਮਾਇਆ ਹੋਇਆ। ਤੇ ਹੁਣ ਆਪਾਂ ਲੈ ਕੇ ਦਵਾਈ ਨਾ ਫਿਰ ਬਾਹਰ ਮਿਲਦੇ ਹਾਂ ਤੁਹਾਨੂੰ। ਓਕੇ ਜੀ, ਬਣੇ ਰਹੋ ਵਲੌਗ ਦੇ ਨਾਲ। ਆਹ ਆਪਣੀਆਂ ਦਵਾਈਆਂ ਆ ਗਈਆਂ ਤੇ ਹੁਣ ਆਪਾਂ ਲੈ ਕੇ ਤੇ ਇਹਨੂੰ ਚੱਲਦੇ ਆਂ ਘਰ ਨੂੰ। ਚਲੋ ਜੀ, ਆਪਾਂ ਦਵਾਈ ਲੈ ਲਈ ਆ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਆ ਜਾਓ ਫਿਰ ਚੱਲੀਏ। ਹੁਣ ਅਸੀਂ ਨਿਕਲ ਆਏ ਆਂ ਬਾਹਰ, pagare ਅਸੀਂ ਕਰ ਲਿਆ ਤੇ ਚਲੋ ਚਲੋ ਚੱਲੀਏ ਹੁਣ ਆਪਾਂ ਬਾਹਰ ਨੂੰ। ਬੱਦਲ ਹੋਇਆ ਆ ਬਾਹਰ ਦਾ ਤੇ ਦੇਖੋ ਕਿੰਨਾ ਸੋਹਣਾ ਮੌਸਮ ਅੱਜ ਹੋਇਆ। ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਮਾਤਾ ਦੇ ਗੱਡੀ ਚਲਾ ਰਹੀ ਆ। ਇੱਧਰ ਦੇਖ ਸਕਦੇ ਆ ਤੁਸੀਂ, ਆਹ ਦੇ ਇੱਧਰ ਕੰਮ ਲੱਗਾ, ਇੱਧਰ ਵੀ ਦੁਕਾਨ ਆ ਤੇ ਦੁਕਾਨਾਂ ਹੀ ਦੁਕਾਨਾਂ, ਦੁਕਾਨਾਂ ਹੀ ਦੁਕਾਨਾਂ ਇੱਥੇ। ਤੇ ਕਿਉਂਕਿ ਅਸੀਂ ਸ਼ਹਿਰ 'ਚ ਰਹਿੰਦੇ ਆ ਨਾ, ਤੇ ਇਸ ਕਰਕੇ। ਹੁਣ ਅਸੀਂ ਚੱਲੇ ਆ ਘੁੰਮੀ ਕਰਨ ਉੱਪਰ।
ਟੋਇਸ ਟੂਇਸ ਕੁਛ ਨਹੀਂ ਹੈਗਾ। ਹੁਣ ਅਸੀਂ ਇੱਥੋਂ ਦੀ ਦੇਖ ਲਓ ਆਪਾਂ ਤੇ ਕਿੰਨਾ ਸੋਹਣਾ ਇਹਨਾਂ ਨੇ ਸਿਸਟਮ ਕੀਤਾ ਹੋਇਆ, ਉੱਪਰ ਮਿਸਤਰੀ ਲੱਗੇ ਹੋਏ ਨੇ ਇੱਥੇ। ਤੇ ਆਹ ਦੇਖ ਲਓ, ਇਹਨਾਂ ਲੰਘਣ ਦਾ ਕਿੰਨਾ ਵਧੀਆ ਜੁਗਾੜ ਬਣਾਇਆ ਹੋਇਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਰਾਹ ਲੰਘਣ ਲੱਗੇ। ਤੇ ਆਹ ਦੇਖੋ, ਆਹ ਅੱਜ ਅਸੀਂ ਨਾਸਾਂ ਲੈ ਕੇ ਆਉਣੀਆਂ ਨਦਰ ਦੀਆਂ। ਇਹਨੂੰ ਬਸ ਇੱਕੋ ਹੀ ਚੀਜ਼ ਦੇ ਵਹਿਮ ਆ, ਬਸ ਟੋਏ, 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 ਟੋਏ। ਤੇ ਅੱਜ ਆਪਾਂ ਚੱਲਦੇ ਆਂ, ਕੁਛ ਦੇਖਦੇ ਆਂ, ਜੇ ਕੁਛ ਮਿਲ ਗਿਆ ਤਾਂ ਫਿਰ ਆਪਾਂ ਲੈ ਕੇ ਚੱਲਾਂਗੇ ਘਰ ਨੂੰ। ਦਵਾਈ ਆਪਾਂ ਲੈ ਲਈ ਆ ਤੇ ਮੈਂ ਕਿਹਾ ਚਲੋ ਤੁਹਾਨੂੰ ਆਹ ਦਿਖਾ ਦਿੱਤਾ ਜਾਵੇ ਤੇ ਕਿੰਨਾ ਸੋਹਣਾ ਇਹਨਾਂ ਨੇ ਸਿਸਟਮ ਬਣਾਇਆ ਹੋਇਆ ਹੈ, ਕਮ ਕਰਦੇ ਨੇ ਵੀ ਕਿਸੇ ਨੂੰ ਲੰਘਣ ਲੱਗੇ ਕੋਈ ਪ੍ਰੋਬਲਮ ਨਾ ਆਵੇ। ਤੇ ਆਹ ਦੇਖ ਸਕਦੇ ਤੁਸੀਂ, ਉਹ ਬਹੁਤ ਪੁਰਾਣਾ ਕੋਈ ਲੱਗਾ ਹੋਇਆ ਸਿਸਟਮ ਇੱਦਾਂ ਦਾ ਹੈ ਸਾਡੇ ਸ਼ਹਿਰ ਦਾ। ਤੇ ਚਲੋ ਹੁਣ ਚੱਲੀਏ ਆਪਾਂ ਚੀਨੀਆਂ ਦੇ ਸਟੋਰ 'ਚ, ਉੱਥੋਂ ਕੁਛ ਦੇਖਦੇ ਆਂ ਟੋਏ, ਨਹੀਂ ਤੇ ਇਹਨੇ ਮੇਰੀ ਜਾਨ ਖਾਈ ਜਾਣੀ ਆ। ਆ ਜਾਓ, ਪਹੁੰਚ ਗਏ ਆਂ ਚੀਨੀਆਂ ਦੇ ਸਟੋਰ 'ਚ। ਹੁਣ ਆਪਾਂ ਦੇਖਦੇ ਆਂ ਇੱਥੋਂ ਕੋਈ ਟੋਇਸ। Ciao. ਇੱਥੇ ਕੁਛ ਨਹੀਂ ਹੈਗਾ ਐਵੇਂ ਦਾ ਨਦਰ।
No, ਇੱਥੇ
ਟੋਇਸ ਹੈ ਨਹੀਂ ਇੱਥੇ। ਕਿੱਥੇ ਟੋਇਸ? ਇੱਥੇ ਕੋਈ ਟੋਇਸ ਨਹੀਂ ਹੈਗੇ। ਹਾਂਜੀ, ਇੱਥੇ ਆਪਾਂ ਦੇਖਦੇ ਆਂ ਕੋਈ ਟੋਇਸ ਵਗੈਰਾ ਕੋਈ ਛੋਟੇ ਮੋਟੇ ਪਏ ਹੋਣਗੇ, ਪਰ ਨਹੀਂ।
ਹਾਂਜੀ।
ਕੀ?
ਮੈਂ ਮੰਗਦਾ।
ਆ ਮੰਗਦਾ?
No, ਆਹ।
ਆ ਕੀ ਆ ਵਾਲਾ?
This one.
Fan? ਨਹੀਂ, ਫੈਨ ਕੀ ਕਰਨਾ ਤੂੰ?
ਫੈਨ ਤਾਂ ਮੈਂ।
ਹਾਂ, ਇਹ ਤਾਂ ਬਹੁਤ ਮਹਿੰਗਾ ਆ। No, it's not wrong. It's not good. ਹੋਰ ਕੋਈ ਦੇਖਦੇ ਆਂ ਆਪਾਂ, ਜੇ ਆਪਾਂ ਨੂੰ ਕੋਈ ਮਿਲ ਗਿਆ ਤੇ ਫੇਰ ਆਪਾਂ ਲੈ ਕੇ ਚੱਲਦੇ ਆਂ ਘਰ ਨੂੰ। ਇੱਥੇ ਇੱਧਰ ਕੋਈ ਟੋਇਸ ਹੈ ਹੀ ਨਹੀਂਗਾ। ਆਹ ਤੁਸੀਂ ਦੇਖ ਸਕਦੇ ਆ, ਚੀਨੀਆਂ ਦਾ ਸਟੋਰ ਹੈ ਤਾਂ ਵੀ ਠੀਕ ਜਿਹਾ ਹੀ ਆ। ਤੇ ਅਸੀਂ ਹੁਣ ਇੱਥੇ ਆਏ ਆ ਤੇ ਇੱਥੋਂ ਕੁਛ ਦੇਖਦੇ ਆ, ਫਿਰ ਲੈਂਦੇ ਆ, ਫਿਰ ਅਸੀਂ ਘਰ ਨੂੰ ਜਾਂਦੇ ਆ। ਓਕੇ ਜੀ, ਹੁਣ ਆਪਾਂ ਇੱਥੋਂ ਨਾ ਬਾਹਰ ਨਿਕਲ ਕੇ ਮਿਲਦੇ ਆ, ਤੁਸੀਂ ਦੇਖ ਸਕਦੇ ਆ। ਆਪਣੇ ਸ਼ਹਿਰ ਦਾ ਵਿਊ ਦਿਖਾ ਦਿੱਤਾ ਜਾਵੇ ਥੋੜ੍ਹਾ ਥੋੜ੍ਹਾ, ਤੇ ਤੁਸੀਂ ਆਹ ਦੇਖ ਸਕਦੇ ਆ ਸਾਡੇ ਸ਼ਹਿਰ ਦਾ ਵਿਊ।
ਬੋਲਾ ਜੀ ਥੋੜਾ।
ਹਾਂ ਵੇ।
Look. ਬੋਲਾ ਵਾਲਾ।
ਆ ਨਦਰ ਕੀ ਲੈ ਕੇ ਆਇਆ?
ਨਦਰ ਆਹ ਵਾਲਾ ਫਲੈਸ਼ ਲਾਈਟ।
ਨਦਰ ਫਲੈਸ਼ ਲਾਈਟ ਲੈ ਕੇ ਆਇਆ। ਆਹ ਤੁਸੀਂ ਸਾਡਾ ਸ਼ਹਿਰ ਦੇਖ ਸਕਦੇ ਆ ਤੇ ਮੈਂ ਕਿਹਾ ਥੋੜ੍ਹਾ ਜਿਹਾ ਤੁਹਾਨੂੰ ਸਾਡੇ ਸ਼ਹਿਰ ਦਾ ਵਿਊ ਦਿਖਾ ਦਿੱਤਾ ਜਾਵੇ। ਆਹ ਦੇਖੋ, ਤੇ ਹੁਣ ਆਪਾਂ ਚੱਲਦੇ ਆਂ ਘਰ ਵੱਲ ਨੂੰ। ਆਪਾਂ ਘਰ ਨੂੰ ਹੀ ਜਾਣਾ ਆ। ਤੇ ਇੱਧਰ ਦੇਖ ਲਓ, ਆਹ ਆਪਣੇ ਸ਼ਹਿਰ ਦਾ ਵਿਊ ਆ। ਇੱਧਰ ਸ਼ਹਿਰ ਦੇਖੋ, ਕਿੰਨਾ ਵੱਡਾ ਸ਼ਹਿਰ ਆ ਸਾਡਾ। ਇਹ ਮਤਲਬ ਡਿਸਟ੍ਰਿਕਟ ਆ। ਤੇ ਆਪਾਂ ਹੁਣ ਚੱਲਦੇ ਆਂ ਆਪਾਂ ਘਰ ਨੂੰ। ਆਹ ਵਾਲਾ ਨਾ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਇਹ ਮਤਲਬ ਕਿ ਸਕੂਲ ਆ, ਬੱਚਿਆਂ ਦਾ ਸਕੂਲ ਆ। ਇੱਦਾਂ ਦੇ ਸਕੂਲ ਹੁੰਦੇ ਆ ਇੱਥੇ। ਤੇ ਬਾਕੀ ਹੁਣ ਆਪਾਂ ਚੱਲਦੇ ਆਂ ਘਰ ਵਾਲੀ ਸਾਈਡ ਨੂੰ। ਸਕੂਲ ਇੱਦਾਂ ਦੇ ਹੁੰਦੇ ਆ, ਇੱਥੇ ਗਰਾਊਂਡ ਨਹੀਂ ਹੁੰਦੇ ਹੈਗੇ ਬਾਹਰ, ਤੇ ਕਿਉਂਕਿ ਬੱਚੇ ਅੰਦਰ ਹੀ ਰਹਿੰਦੇ ਨੇ ਸਕੂਲ ਦੇ। ਸਵੇਰ ਤੋਂ 8 ਵਜੇ ਤੋਂ ਲੈ ਕੇ ਤੇ 1-1:30 ਵਜੇ ਤੱਕ ਜਦੋਂ ਛੁੱਟੀ ਹੁੰਦੀ, ਉਦੋਂ ਤੱਕ ਅੰਦਰ ਹੀ ਰਹਿੰਦੇ ਨੇ। ਤੇ ਅੰਦਰ ਹੀ ਇਹਨਾਂ ਦਾ ਪਲਸਤਰ ਐਰਾ ਵਗੈਰਾ, ਜਿੱਦਾਂ ਮਤਲਬ ਖੇਡਣ ਨੂੰ ਗਰਾਊਂਡ ਜਿਹਾ ਹੁੰਦਾ, ਉਹ ਖਿਡਾਉਂਦੇ ਨੇ। ਹਰ ਕਲਾਸ ਦੀ ਆਪਣੀ ਆਪਣੀ, ਮਤਲਬ ਕਿ ਜਿੱਦਾਂ ਵੀ ਉਹ ਹੁੰਦਾ, ਪੀਰੀਅਡ ਹੁੰਦਾ ਆ, ਉੱਦਾਂ ਉਸ ਹਿਸਾਬ ਨਾਲ। ਤੇ ਹੁਣ ਆਪਾਂ ਘਰ ਨੂੰ ਤੁਰੇ ਜਾਂਦੇ ਪਏ ਆਂ। ਤੇ ਆ ਨਦਰ, ਨਦਰ, ਤੂੰ ਹੈਪੀ?
Yes.
ਹਾਂ, ਨਦਰ ਹੈਪੀ ਹੋ ਗਿਆ, ਨਦਰ ਨੂੰ ਮਿਲ ਗਿਆ ਨਾ ਹੁਣ ਟੁਆਏ, ਤੇ ਹੁਣ ਇਹ ਵਧੀਆ ਘਰ ਤੱਕ ਚੱਲ ਜੂਗਾ। ਤੇ ਹੁਣ ਆਪਾਂ ਚੱਲਦੇ ਆਂ ਘਰ ਵਾਲੀ ਸਾਈਡ ਨੂੰ।
Light, ਪਾਪਾ।
ਤੁਸੀਂ ਦੇਖ ਸਕਦੇ ਆ, ਦੇਖੋ ਜਿਹੜਾ ਗੋਲ ਚੱਕਰ ਜਿਹਾ ਨਾ, ਤੇ ਕਿੰਨਾ ਪੁਰਾਣਾ ਹੋਊਗਾ। ਇਹਦੀ ਉਹ ਉੱਥੇ ਦੇਖ ਲਓ ਲਿਖੀ ਹੋਈ ਆ, ਡੇਟ ਵੀ ਲਿਖੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਜ਼ੂਮ ਕਰਕੇ, ਤੁਸੀਂ ਦੇਖ ਸਕਦੇ ਹੋ। ਦੇਖ ਲਓ, 1944 ਚ ਬਣਿਆ ਸੀਗਾ ਤੇ 1969 ਤੱਕ ਦੀ ਡੇਟ ਬਣੀ ਹੋਈ ਹੈ। ਦੇਖ ਲਓ ਕਿੰਨਾ ਪੁਰਾਣਾ ਵਾਲਾ ਆਹ ਵਾਲਾ ਗੋਲ ਚੱਕਰ ਜਿਹਾ। ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਆ, ਬਹੁਤ ਪੁਰਾਣਾ ਸ਼ਹਿਰ ਆ ਇਹ ਵਾਲਾ, ਸਾਡਾ ਇਹ ਸ਼ਹਿਰ। ਤੇ ਹੁਣ ਆਪਾਂ ਬਸ ਹੌਲੀ ਹੌਲੀ ਘਰ ਨੂੰ ਜਾਂਦੇ ਪਏ ਆਂ। ਆਹ ਦੇਖੋ ਕਿੰਨੀਆਂ ਬਿਲਡਿੰਗਾਂ ਲੱਗੀਆਂ ਨੇ ਉੱਚੀਆਂ ਉੱਚੀਆਂ, ਤੇ ਉਹ ਤੁਸੀਂ ਸਾਹਮਣੇ ਵੀ ਦੇਖ ਸਕਦੇ ਆ ਆਹ ਵਾਲਾ ਸਿਸਟਮ। ਆਹ ਦੇਖੋ, ਆਹ ਪਤਾ ਨਹੀਂ ਕਿਉਂ ਬਣਾਇਆ ਆ। ਉਹਦੇ ਵਿੱਚ ਇੱਕ ਹੀ ਮੋਹਰਾ ਜਿਹਾ ਉਹ ਵਾਲਾ, ਉਹਦੇ ਵਿੱਚ ਦੀ ਲੰਘ ਸਕਦੇ ਆ ਤੇ ਇਹਦੇ ਵਿੱਚ ਅਲਾਊਡ ਨਹੀਂ ਹੈਗਾ। ਇੱਥੇ ਕੈਮਰੇ ਵੀ ਲੱਗੇ ਹੋਏ ਨੇ, ਹੈ ਨਾ, ਤੇ ਇਸ ਕਰਕੇ ਆਪਾਂ ਤੁਹਾਨੂੰ ਆਹ ਵੀ ਚੀਜ਼ ਦਿਖਾ ਦਿੱਤੀ ਆ। ਤੇ ਬਹੁਤ ਚੀਜ਼ਾਂ ਦੇਖਣ ਵਾਲੀਆਂ ਇੱਥੇ ਹੈਗੀਆਂ ਨੇ। ਤੇ ਕੀ ਨਾਮ ਉਹਦਾ, ਉਹ ਸਾਹਮਣੇ ਦੇਖ ਰਿਹਾ ਨਾ ਤੁਹਾਨੂੰ ਆਹ ਵਾਲਾ ਛੋਟਾ ਜਿਹਾ, ਇਹ ਹੈਗਾ ਬੱਸ ਸਟਾਪ। ਇੱਥੇ ਇੱਦਾਂ ਦਾ ਕੁਝ ਬੱਸ ਸਟਾਪ ਬਣਿਆ ਹੋਇਆ ਆ। ਅੰਦਰਲੀ ਸਾਈਡ ਤੇ ਬੱਸਾਂ ਖੜ੍ਹਦੀਆਂ ਨੇ, ਇਹ ਤਾਂ ਬਾਹਰਲੀ ਸਾਈਡ ਦਾ ਆ। ਤੇ ਇੱਥੋਂ ਬੱਸਾਂ ਮਿਲ ਕੇ ਤੁਸੀਂ ਆਪਾਂ ਕਿਤੇ ਵੀ ਜਾ ਸਕਦੇ ਆ। ਤੇ ਆਹ ਵਾਲਾ, ਆਹ ਦੇਖੋ, ਆਹ ਇੱਧਰ ਨੂੰ ਐਵੇਂ ਆ, ਆਹ ਸਿਸਟਮ ਆਹ ਬਣਿਆ ਹੋਇਆ, ਦੇਖ ਲਓ। ਉਹ ਉੱਥੇ ਕੰਮ ਕਰਦੇ ਪਏ ਨੇ, ਆਹ ਦੇਖੋ, ਇੱਥੇ ਕੰਮ ਕਰਦੇ ਪਏ ਨੇ ਸੜਕ ਤੇ, ਪਤਾ ਨਹੀਂ ਕੀ ਕਰਦੇ ਰਹਿੰਦੇ ਨੇ। ਸੜਕ ਪੱਕੀ ਰੱਖਦੇ ਨੇ ਕਿਤੇ ਨਾ ਕਿਤੋਂ, ਕਿਤੇ ਨਾ ਕਿਤੇ। ਤੇ ਹੁਣ ਆਪਾਂ ਚੱਲਣਾ ਹੈ ਘਰ ਵਾਲੀ ਸਾਈਡ ਨੂੰ ਤੇ ਚੱਲਦੇ ਆਂ ਘਰ। ਨਦਰ ਹੈਪੀ ਆ ਹੁਣ?
Yeah.
ਹਾਂ, ਨਦਰ ਹੈਪੀ ਆ ਕਿਉਂਕਿ ਨਦਰ ਨੂੰ ਚੀਜ਼ ਮਿਲ ਗਈ ਆ। ਤੇ ਆਹ ਆਪਣਾ ਹੈਗਾ ਆ ਬੱਸ ਸਟਾਪ, ਜਿਹਨੂੰ ਕਹਿੰਦੇ ਨੇ ਬੱਸ ਅੱਡਾ ਪੰਜਾਬੀ ਵਿੱਚ। ਤੇ ਆਹ ਵਾਲੀ ਚੀਜ਼ ਆ।
ਬੋਲ, ਇਹ 'ਚ ਫਰੂਟ।
ਹਾਂ, ਇਹਦੇ 'ਚ ਫਰੂਟ ਵੀ ਮਿਲਦਾ ਇੱਥੇ। ਉਹ ਨਾ ਬਾਰ ਆ, ਕਾਫੇ ਬਾਰ, ਉਹ ਵਾਲੀ ਚੀਜ਼ ਆ। ਤੇ ਹੁਣ ਆਪਾਂ ਚੱਲਦੇ ਪਏ ਆਂ ਘਰ ਨੂੰ, ਆਪਾਂ ਵਾਪਸ ਘਰ ਕੋਲ ਹੀ ਆ ਗਏ ਆਂ। ਤੇ ਚਲੋ ਫਿਰ ਚੱਲੀਏ ਘਰ ਨੂੰ ਤੇ ਘਰ ਜਾ ਕੇ ਮਿਲਦੇ ਆਂ। ਇੱਧਰ ਆ ਜਗ੍ਹਾ ਦੇਖਦੇ ਆ, ਇੱਥੇ ਸਕੂਲ ਆ, ਵੱਡਾ ਸਕੂਲ ਆ ਇੱਥੇ, ਮਤਲਬ ਕਿ ਅੱਠਵੀਂ ਕਲਾਸ ਤੋਂ ਬਾਅਦ ਵਾਲਾ ਸ਼ੁਰੂ ਹੁੰਦਾ ਬੱਚਿਆਂ ਦਾ ਸਕੂਲ। ਤੇ ਆਹ ਵਾਲਾ ਸਕੂਲ ਹੈ। ਤੇ ਇੱਧਰੋਂ ਵੀ ਸਾਡੇ ਸ਼ਹਿਰ ਦਾ ਵਿਊ ਤੁਸੀਂ ਦੇਖ ਸਕਦੇ ਆ। ਆਹ ਦੇਖੋ ਕਿੰਨਾ ਘੈਂਟ ਵਿਊ ਆ ਸਾਡੇ ਸ਼ਹਿਰ ਦਾ। ਦੇਖੋ, ਆਹ ਸਕੂਲ ਹੈ ਥੱਲੇ, ਉਹ ਉੱਪਰ ਬਿਲਡਿੰਗਾਂ ਨੇ, ਤੁਸੀਂ ਦੇਖ ਹੀ ਸਕਦੇ ਹੋ। ਉਹ ਟਾਵਰ ਵੀ ਹੈਗਾ ਆ। ਹਾਂ, ਇੱਦਾਂ ਕਰ ਕੇ ਕੁਛ ਸਾਡੇ ਸ਼ਹਿਰ ਦੀ ਲੋਕੇਸ਼ਨ ਜੀ ਆ। ਤੇ ਆਹ ਦੇਖੋ, ਤੇ ਚਲੋ ਹੁਣ ਆਪਾਂ ਨਾ ਘਰ ਜਾਂਦੇ ਆਂ ਤੇ ਘਰ ਜਾ ਕੇ ਆਪਾਂ ਤੁਹਾਨੂੰ ਮਿਲਾਂਗੇ। ਘਰ ਜਾਣ ਤੋਂ ਪਹਿਲਾਂ ਮੈਂ ਕਿਹਾ ਤੁਹਾਨੂੰ ਦਿਖਾ ਦਿੰਦੇ ਆਂ ਨਾ, ਇੱਥੇ ਇੱਦਾਂ ਜਿੱਦਾਂ ਵੀ ਉਹ ਕਬਾੜ ਚੱਕਣ ਵਾਲੇ ਆਉਂਦੇ, ਕੂੜਾ ਚੱਕਣ ਵਾਲੇ, ਉਹ ਇੱਦਾਂ ਆਉਂਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਕੂੜਾ ਚੱਕਦੇ ਨੇ ਪਏ। ਆਹ ਦੇਖਿਓ ਤੁਸੀਂ ਕਿੱਦਾਂ ਕੂੜਾ ਚੱਕਦੇ, ਮਸ਼ੀਨ ਦੇਖੋ ਕੂੜੇ ਵਾਲੀ। ਇਹ ਇੱਦਾਂ ਕਰਕੇ, ਆਹ ਦੇਖੋ, ਅੱਜ ਜਿੱਦਾਂ ਕੱਚ ਚੱਕਣ ਦੀ ਵਾਰੀ ਹੋਣੀ ਹੈ ਤੇ ਕੱਚ ਚੱਕੂਗਾ, ਇਹਦੇ 'ਚ ਕੱਚ ਪਿਆ ਹੁੰਦਾ ਆ। ਆਹ ਦੇਖੋ, ਆਹ ਸਿਸਟਮ ਬਣਾਇਆ ਹੋਇਆ ਇੱਥੇ। ਮੈਂ ਘਰ ਪਹੁੰਚਣ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਤੇ ਇੱਦਾਂ ਕਰਕੇ ਇੱਥੇ ਕੱਚ ਸਮਾਨ ਲੈ ਕੇ ਜਾਂਦੇ ਨੇ ਵੀ ਕੂੜਾ ਜਿਹੜਾ ਹੁੰਦਾ, ਕੱਚ ਹੋ ਗਿਆ ਜਾਂ ਗਿੱਲਾ ਕੂੜਾ, ਸੁੱਕਾ ਕੂੜਾ। ਓ ਵਾਹ, ਵੇ ਕਿੰਨੀ ਆਵਾਜ਼ ਆਈ ਹੈ, ਕੱਚ ਸਿੱਟਿਆ ਉਹਨਾਂ ਨੇ। ਨਜ਼ਰ ਡਰ ਗਿਆ। ਨਜ਼ਰ ਡਰ ਗਏ?
Yes.
ਨਜ਼ਰ ਡਰ ਗਿਆ ਸੀਗਾ। ਉਹ ਦੇਖੋ, ਇੱਦਾਂ ਸਿਸਟਮ ਬਣਾਇਆ ਹੋਇਆ ਇਹਨਾਂ ਨੇ। ਆਹ ਦੇਖੋ, ਉਹ ਲੈ ਗਏ, ਉਹ ਰੱਖਤਾ, ਉਹ ਲੈ ਗਏ। ਬਸ ਹੁਣ ਚੱਲੇ ਨੇ ਇਹ। ਤੇ ਹੁਣ ਆਪਾਂ ਵੀ ਚੱਲਦੇ ਆਂ ਘਰ ਨੂੰ। ਚਲੋ ਜੀ, ਅਸੀਂ ਹੁਣ ਪਹੁੰਚ ਚੱਲੇ ਆਂ ਘਰ, ਚੜ੍ਹ ਗਏ ਆਂ ਪੌੜੀਆਂ ਆਪਣੀਆਂ ਤੇ ਚੱਲਦੇ ਆਂ ਘਰ। ਆਹ ਦੇਖੋ ਸਾਡਾ ਜਮੂਰਾ nadar sidhu। ਤੇ ਆ ਨਜ਼ਰ ਹੈਪੀ ਆ। ਨਜ਼ਰ ਕਿਉਂ ਹੈਪੀ ਆ, ਇਹ ਤੁਸੀਂ ਦੇਖ ਹੀ ਲੈਣਾ ਵਲੌਗ 'ਚ ਸਾਡੇ 'ਚ। ਤੇ ਹੁਣ ਆਪਾਂ ਘਰ ਚੱਲਦੇ ਅੰਦਰ ਨੂੰ। ਤੇ ਹੋ ਗਈ ਆਪਣੀ ਐਂਟਰੀ ਘਰ ਦੇ ਵਿੱਚ। ਹੁਣ ਆ ਗਏ ਆਪਾਂ ਘਰ ਦੇ ਅੰਦਰ। ਚਲੋ ਜੀ, ਆਪਾਂ ਪਹੁੰਚ ਗਏ ਆਂ ਘਰ ਤੇ ਆਪਾਂ ਤੁਹਾਨੂੰ ਦਿਖਾ ਦਿੱਤਾ ਆਪਾਂ ਕਿਉਂ ਗਏ ਫਾਰਮੇਸੀ ਤੇ ਕੀ ਲੈ ਕੇ ਆਏ ਆਂ ਉੱਥੋਂ। ਤੇ ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Good bye, take care, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ। ਬਾਏ।